ਇੱਥੇ ਟੀਮ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ। ਅਸੀਂ ਅਪੀਲ ਕੀਤੀ ਸੀ ਸਾਰਿਆਂ ਨੂੰ ਵੀ ਆਪਾਂ ਉਹਨਾਂ ਦੀ ਮਦਦ ਕਰੀਏ, ਜਿਵੇਂ ਪਿੱਛੇ ਕੁਛ ਅਸੀਂ ਜਿਹੜੇ ਸਾਡੇ ਭਰਾ ਜਿਨ੍ਹਾਂ ਦੇ ਪਸ਼ੂ ਰੁੜ ਗਏ ਸੀ, ਉਹਨਾਂ ਦੀ ਵੀ ਮਦਦ ਕੀਤੀ ਆ। ਛੇ ਅਸੀਂ ਗਾਵਾਂ ਸੱਜਰ ਦਿੱਤੀਆਂ ਸੀਗੀਆਂ ਤੇ ਇਹ ਡੀਏਪੀ ਖਾਦ ਦੇ ਰਹੇ। ਕੁਛ ਅਸੀਂ ਗਾਂਹ ਪਲੇਨ ਬਣਾਈ ਹੈ ਵੀ ਤੂੜੀ ਜਾਂ ਜਿਹੜੀ ਵੀ ਲੋੜ ਹੋਊਗੀ, ਕਿਉਂ ਉਹਨਾਂ ਦੇ ਜਿਹੜੇ ਮਹੀਨੇ ਪੰਜ ਜਿਹੜੇ ਆਪਾਂ ਲੰਘਾਉਣੇ ਆ ਫਸਲ ਆਉਣ ਤੱਕ, ਇਹ ਤਿੰਨ ਸੌ ਗੱਟਾ ਅਸੀਂ ਡੀਏਪੀ ਦਾ ਦੇਣ ਲੱਗੇ ਆ। ਤੇ ਅਸੀਂ ਆਪਦੀ ਮੈਂਬਰਾਂ ਨੂੰ ਇਹ ਵੀ ਗੱਲ ਕਹੀ ਹੈ ਵੀ ਆਪਾਂ ਕਣਕ ਬੀਜ ਕੇ ਤੇ ਜਿਹੜੀ ਆਪਣੇ ਕੋਲੇ ਵਾਧੀ ਖਾਦ ਆ, ਉਹ ਵੀ ਆਪਾਂ ਇੱਕ ਮਾਸਟਰ ਲਖਵੀਰ ਸਿੰਘ ਕੋਲੇ ਫੱਤੇ ਵਾਲੇ ਜਾ ਕੇ ਉਹਨਾਂ ਦੇ ਨਾਲ ਕੋਲੇ ਬਹਿ ਕੇ ਲਿਸਟ ਲੈ ਕੇ ਆਪਾਂ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਲੋੜ ਆ, ਉਹ ਮਦਦ ਆਪਾਂ ਉਹਨਾਂ ਦੀ ਕਰਾਂਗੇ। ਤੇ ਮੈਂ ਆਪਦੀ ਟੀਮ ਜੀਰੇ ਵਾਲੀ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਸਾਡੇ ਛੋਟੇ ਸੱਦੇ ਤੇ ਸਾਡੇ ਨਾਲ ਪ੍ਰਕਿਰਤੀ ਕਲੱਬ ਦੇ ਪ੍ਰਧਾਨ, ਨਾਇਬ ਤਹਿਸੀਲਦਾਰ, ਸਾਰੀ ਟੀਮ ਉਹਨਾਂ ਦੀ ਖੜੀ, ਜਸਵੰਤ ਸਿੰਘ ਹੋਣੀ ਖੜੇ, ਸਾਡੀ ਸਾਰੀ ਟੀਮ ਖੜੀ ਆ, ਪ੍ਰੇਮ ਸਿੰਘ ਆਲੇ ਵਾਲਾ ਖੜਾ, ਸਾਰਾ ਉੱਥੋਂ ਦੇ ਪਿੰਡ ਦਾ ਸਰਪੰਚ ਖੜੇ ਆ। ਇਹ ਸਾਰੀ ਸੰਗਤ ਆਲੇ ਵਾਲੇ ਦੀ, ਕਿਸ਼ਨ ਸਿੰਘ ਬਸਤੀ ਉਹਨਾਂ ਦੀ, ਕਾਲਿਆਂ ਵਾਲੇ ਦੀ ਜਿਹੜੇ ਆਏ ਆ। ਕੁਛ ਅਜੇ ਦੋ ਵਜੇ ਦਾ ਟਾਈਮ ਅਸੀਂ ਦਿੱਤਾ ਸੀ, ਉਹ ਆ ਰਹੇ ਆ। ਦੋ ਹਜ਼ਾਰ ਨੂੰ ਬੋਰੀ ਬਲੈਕ ਦੇ ਵਿੱਚ ਜਿੰਨੀ ਮਰਜ਼ੀ ਲੈ ਲਓ, ਹਾਲਾਤ ਇੰਨੇ ਮਾੜੇ ਹੋਏ ਪਏ ਆ।
ਖਾਦ ਡੀਏਪੀ ਵੰਡੀ ਜਾ ਰਹੀ ਹੈ। ਤਿੰਨ ਸੌ ਗੱਟਾ ਡੀਏਪੀ ਦਾ ਲਿਆਂਦਾ ਸੀ। ਇਹ ਪਿੰਡ ਮਨਸੂਰ ਦੇ ਵਾ, ਫੇਰੋਕੇ ਤੇ ਪਿੰਡ ਰੱਤਾ ਖੇੜਾ ਦੇ ਕੁਝ ਅਗਾਂਹ ਵਾਧੂ ਜਿਹੜੇ ਕਿਸਾਨ ਸੀ ਉਹਨਾਂ ਦੇ ਤੇ ਹੋਰ ਵੀ ਕਿਸਾਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਰਾਸ਼ੀ ਜਿਹੜੀ ਆ ਉਹਨਾਂ ਨੇ ਦਿੱਤੀ ਸੀਗੀ ਤੇ ਉਹਦੀ ਇਹ ਡੀਏਪੀ ਲਿਆ ਕੇ ਅੱਜ ਉਹ ਕਿਸਾਨਾਂ ਦੀ ਮਦਦ ਕਰਨੀ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀ ਫਸਲ ਰੁੜ ਗਈ ਸੀ, ਮਕਾਨ ਰੁੜ ਗਏ ਸੀ। ਅੱਜ ਉਹਨਾਂ ਨੂੰ ਕਣਕ ਬੀਜਣ ਵਾਸਤੇ ਜਿਹੜੀ ਡੀਏਪੀ ਆ ਪਿੰਡ ਮਨਸੂਰ ਦੇਵਾ ਤੋਂ ਮੁਹੱਈਆ ਕਰਵਾਈ ਜਾ ਰਹੀ ਆ।
ਇੱਥੇ ਟੀਮ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ। ਅਸੀਂ ਅਪੀਲ ਕੀਤੀ ਸੀ ਸਾਰਿਆਂ ਨੂੰ ਵੀ ਆਪਾਂ ਉਹਨਾਂ ਦੀ ਮਦਦ ਕਰੀਏ, ਜਿਵੇਂ ਪਿੱਛੇ ਕੁਛ ਅਸੀਂ ਜਿਹੜੇ ਸਾਡੇ ਭਰਾ ਜਿਨ੍ਹਾਂ ਦੇ ਪਸ਼ੂ ਰੁੜ ਗਏ ਸੀ, ਉਹਨਾਂ ਦੀ ਵੀ ਮਦਦ ਕੀਤੀ ਆ। ਛੇ ਅਸੀਂ ਗਾਵਾਂ ਸੱਜਰ ਦਿੱਤੀਆਂ ਸੀਗੀਆਂ ਤੇ ਇਹ ਡੀਏਪੀ ਖਾਦ ਦੇ ਰਹੇ। ਕੁਛ ਅਸੀਂ ਗਾਂਹ ਪਲੇਨ ਬਣਾਈ ਹੈ ਵੀ ਤੂੜੀ ਜਾਂ ਜਿਹੜੀ ਵੀ ਲੋੜ ਹੋਊਗੀ, ਕਿਉਂ ਉਹਨਾਂ ਦੇ ਜਿਹੜੇ ਮਹੀਨੇ ਪੰਜ ਜਿਹੜੇ ਆਪਾਂ ਲੰਘਾਉਣੇ ਆ ਫਸਲ ਆਉਣ ਤੱਕ, ਇਹ ਤਿੰਨ ਸੌ ਗੱਟਾ ਅਸੀਂ ਡੀਏਪੀ ਦਾ ਦੇਣ ਲੱਗੇ ਆ। ਤੇ ਅਸੀਂ ਆਪਦੀ ਮੈਂਬਰਾਂ ਨੂੰ ਇਹ ਵੀ ਗੱਲ ਕਹੀ ਹੈ ਵੀ ਆਪਾਂ ਕਣਕ ਬੀਜ ਕੇ ਤੇ ਜਿਹੜੀ ਆਪਣੇ ਕੋਲੇ ਵਾਧੀ ਖਾਦ ਆ, ਉਹ ਵੀ ਆਪਾਂ ਇੱਕ ਮਾਸਟਰ ਲਖਵੀਰ ਸਿੰਘ ਕੋਲੇ ਫੱਤੇ ਵਾਲੇ ਜਾ ਕੇ ਉਹਨਾਂ ਦੇ ਨਾਲ ਕੋਲੇ ਬਹਿ ਕੇ ਲਿਸਟ ਲੈ ਕੇ ਆਪਾਂ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਲੋੜ ਆ, ਉਹ ਮਦਦ ਆਪਾਂ ਉਹਨਾਂ ਦੀ ਕਰਾਂਗੇ। ਤੇ ਮੈਂ ਆਪਦੀ ਟੀਮ ਜੀਰੇ ਵਾਲੀ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਸਾਡੇ ਛੋਟੇ ਸੱਦੇ ਤੇ ਸਾਡੇ ਨਾਲ ਪ੍ਰਕਿਰਤੀ ਕਲੱਬ ਦੇ ਪ੍ਰਧਾਨ, ਨਾਇਬ ਤਹਿਸੀਲਦਾਰ, ਸਾਰੀ ਟੀਮ ਉਹਨਾਂ ਦੀ ਖੜੀ, ਜਸਵੰਤ ਸਿੰਘ ਹੋਣੀ ਖੜੇ, ਸਾਡੀ ਸਾਰੀ ਟੀਮ ਖੜੀ ਆ, ਪ੍ਰੇਮ ਸਿੰਘ ਆਲੇ ਵਾਲਾ ਖੜਾ, ਸਾਰਾ ਉੱਥੋਂ ਦੇ ਪਿੰਡ ਦਾ ਸਰਪੰਚ ਖੜੇ ਆ। ਇਹ ਸਾਰੀ ਸੰਗਤ ਆਲੇ ਵਾਲੇ ਦੀ, ਕਿਸ਼ਨ ਸਿੰਘ ਬਸਤੀ ਉਹਨਾਂ ਦੀ, ਕਾਲਿਆਂ ਵਾਲੇ ਦੀ ਜਿਹੜੇ ਆਏ ਆ। ਕੁਛ ਅਜੇ ਦੋ ਵਜੇ ਦਾ ਟਾਈਮ ਅਸੀਂ ਦਿੱਤਾ ਸੀ, ਉਹ ਆ ਰਹੇ ਆ। ਦੋ ਹਜ਼ਾਰ ਨੂੰ ਬੋਰੀ ਬਲੈਕ ਦੇ ਵਿੱਚ ਜਿੰਨੀ ਮਰਜ਼ੀ ਲੈ ਲਓ, ਹਾਲਾਤ ਇੰਨੇ ਮਾੜੇ ਹੋਏ ਪਏ ਆ।
ਖਾਦ ਡੀਏਪੀ ਵੰਡੀ ਜਾ ਰਹੀ ਹੈ, ਤਿੰਨ ਸੌ ਗੱਟਾ ਡੀਏਪੀ ਦਾ ਲਿਆਂਦਾ ਸੀ। ਇਹ ਪਿੰਡ ਮਨਸੂਰ ਦੇ ਵਾ, ਫੇਰੋਕੇ ਤੇ ਅ, ਪਿੰਡ ਰੱਤਾ ਖੇੜਾ ਦੇ ਕੁਝ ਅਗਾਂਹ ਵਧੂ ਜਿਹੜੇ ਕਿਸਾਨ ਸੀ ਉਹਨਾਂ ਦੇ ਤੇ ਹੋਰ ਵੀ ਕਿਸਾਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਰਾਸ਼ੀ ਜਿਹੜੀ ਆ ਉਹਨਾਂ ਨੇ ਦਿੱਤੀ ਸੀਗੀ ਤੇ ਉਹਦੀ ਇਹ ਡੀਏਪੀ ਲਿਆ ਕੇ ਅੱਜ ਉਹ ਕਿਸਾਨਾਂ ਦੀ ਮਦਦ ਕਰਨੀ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀ ਫਸਲ ਰੁੜ ਗਈ ਸੀ, ਮਕਾਨ ਰੁੜ ਗਏ ਸੀ। ਅੱਜ ਉਹਨਾਂ ਨੂੰ ਕਣਕ ਬੀਜਣ ਵਾਸਤੇ ਜਿਹੜੀ ਡੀਏਪੀ ਆ ਪਿੰਡ ਮਨਸੂਰ ਦੇਵਾ ਤੋਂ ਮੁਹੱਈਆ ਕਰਵਾਈ ਜਾ ਰਹੀ ਆ।
ਇੱਥੇ ਟੀਮ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ। ਅਸੀਂ ਅਪੀਲ ਕੀਤੀ ਸੀ ਸਾਰਿਆਂ ਨੂੰ ਵੀ ਆਪਾਂ ਉਹਨਾਂ ਦੀ ਮਦਦ ਕਰੀਏ, ਜਿਵੇਂ ਪਿੱਛੇ ਕੁਝ ਅਸੀਂ ਜਿਹੜੇ ਸਾਡੇ ਭਰਾ ਜਿਨ੍ਹਾਂ ਦੇ ਪਸ਼ੂ ਰੁੜ ਗਏ ਸੀ ਉਹਨਾਂ ਦੀ ਵੀ ਮਦਦ ਕੀਤੀ ਆ। ਛੇ ਅਸੀਂ ਗਾਵਾਂ ਸੱਜਰ ਦਿੱਤੀਆਂ ਸੀਗੀਆਂ ਤੇ ਇਹ ਡੀਏਪੀ ਖਾਦ ਦੇ ਰਹੇ ਆ। ਕੁਝ ਅਸੀਂ ਗਾਂਹ ਪਲੇਨ ਬਣਾਈ ਆ ਵੀ ਤੂੜੀ ਜਾਂ ਜਿਹੜੀ ਵੀ ਲੋੜ ਹੋਊਗੀ, ਕਿਉਂ ਉਹਨਾਂ ਦੇ ਜਿਹੜੇ ਮਹੀਨੇ ਪੰਜ ਜਿਹੜੇ ਆਪਾਂ ਲੰਘਾਉਣੇ ਆ ਫਸਲ ਆਉਣ ਤੱਕ, ਇਹ ਤਿੰਨ ਸੌ ਗੱਟਾ ਅਸੀਂ ਡੀਏਪੀ ਦਾ ਦੇਣ ਲੱਗੇ ਆ। ਤੇ ਅਸੀਂ ਆਪਦੀ ਮੈਂਬਰਾਂ ਨੂੰ ਇਹ ਵੀ ਗੱਲ ਕਹੀ ਹੈ ਵੀ ਆਪਾਂ ਕਣਕ ਬੀਜ ਕੇ ਤੇ ਜਿਹੜੀ ਆਪਣੇ ਕੋਲੇ ਵਾਧੀ ਖਾਦ ਆ ਉਹ ਵੀ ਆਪਾਂ ਇੱਕ ਮਾਸਟਰ ਲਖਵੀਰ ਸਿੰਘ ਕੋਲੇ ਫੱਤੇ ਵਾਲੇ ਜਾ ਕੇ ਉਹਨਾਂ ਦੇ ਨਾਲ ਕੋਲੇ ਬਹਿ ਕੇ ਲਿਸਟ ਲੈ ਕੇ ਆਪਾਂ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਲੋੜ ਆ ਉਹ ਮਦਦ ਆਪਾਂ ਉਹਨਾਂ ਦੀ ਕਰਾਂਗੇ। ਤੇ ਮੈਂ ਆਪਦੀ ਟੀਮ ਜੀਰੇ ਵਾਲੀ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਸਾਡੇ ਛੋਟੇ ਸੱਦੇ ਤੇ ਸਾਡੇ ਨਾਲ ਪ੍ਰਕਿਰਤੀ ਕਲੱਬ ਦੇ ਪ੍ਰਧਾਨ, ਨਾਇਬ ਤਹਿਸੀਲਦਾਰ, ਸਾਰੀ ਟੀਮ ਉਹਨਾਂ ਦੀ ਖੜੀ, ਜਸਵੰਤ ਸਿੰਘ ਹੋਣੀ ਖੜੇ, ਸਾਡੀ ਸਾਰੀ ਟੀਮ ਖੜੀ ਆ, ਪ੍ਰੇਮ ਸਿੰਘ ਆਲੇ ਵਾਲਾ ਖੜਾ, ਸਾਰਾ ਉੱਥੋਂ ਦੇ ਪਿੰਡ ਦਾ ਸਰਪੰਚ ਖੜੇ ਆ। ਇਹ ਸਾਰੀ ਸੰਗਤ ਆਲੇ ਵਾਲੇ ਦੀ, ਕਿਸ਼ਨ ਸਿੰਘ ਬਸਤੀ ਉਹਨਾਂ ਦੀ, ਕਾਲਿਆਂ ਵਾਲੇ ਦੀ ਜਿਹੜੇ ਆਏ ਆ। ਕੁਛ ਅਜੇ ਦੋ ਵਜੇ ਦਾ ਟਾਈਮ ਅਸੀਂ ਦਿੱਤਾ ਸੀ, ਉਹ ਆ ਰਹੇ ਆ। ਦੋ ਹਜ਼ਾਰ ਨੂੰ ਬੋਰੀ ਬਲੈਕ ਦੇ ਵਿੱਚ ਜਿੰਨੀ ਮਰਜ਼ੀ ਲੈ ਲਓ, ਹਾਲਾਤ ਇੰਨੇ ਮਾੜੇ ਹੋਏ ਪਏ ਆ।
ਖਾਦ ਡੀਏਪੀ ਵੰਡੀ ਜਾ ਰਹੀ ਹੈ, ਤਿੰਨ ਸੌ ਗੱਟਾ ਡੀਏਪੀ ਦਾ ਲਿਆਂਦਾ ਸੀ। ਇਹ ਪਿੰਡ ਮਨਸੂਰ ਦੇ ਵਾ, ਫੇਰੋਕੇ ਤੇ ਅ, ਪਿੰਡ ਰੱਤਾ ਖੇੜਾ ਦੇ ਕੁਝ ਅਗਾਂਹ ਵਧੂ ਜਿਹੜੇ ਕਿਸਾਨ ਸੀ ਉਹਨਾਂ ਦੇ ਤੇ ਹੋਰ ਵੀ ਕਿਸਾਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਰਾਸ਼ੀ ਜਿਹੜੀ ਆ ਉਹਨਾਂ ਨੇ ਦਿੱਤੀ ਸੀਗੀ ਤੇ ਉਹਦੀ ਇਹ ਡੀਏਪੀ ਲਿਆ ਕੇ ਅੱਜ ਉਹ ਕਿਸਾਨਾਂ ਦੀ ਮਦਦ ਕਰਨੀ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀ ਫਸਲ ਰੁੜ ਗਈ ਸੀ, ਮਕਾਨ ਰੁੜ ਗਏ ਸੀ। ਅੱਜ ਉਹਨਾਂ ਨੂੰ ਕਣਕ ਬੀਜਣ ਵਾਸਤੇ ਜਿਹੜੀ ਡੀਏਪੀ ਆ ਪਿੰਡ ਮਨਸੂਰ ਦੇਵਾ ਤੋਂ ਮੁਹੱਈਆ ਕਰਵਾਈ ਜਾ ਰਹੀ ਆ।